ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ 9 ਵਜੇ ਦਾ ਹੋ ਰਿਹਾ, 9 ਵੱਜ ਗਏ। ਮੈਂ ਹੁਣ ਨਹਾ ਕੇ ਆਈ ਹਾਂ, ਨਹਾ ਲਈ, ਨਹਾਉਣ ਦਾ ਕੰਮ ਹੋ ਗਿਆ ਡਨ। ਔਰ ਕਿਚਨ 'ਚ ਮੈਂ ਹਾਲੇ ਖਾਣਾ ਬਣਾਉਣਾ, ਰੋਟੀ ਬਣਾਉਣੀ। ਮੈਂ ਆਪਣਾ ਬ੍ਰੇਕਫਾਸਟ ਕਰ ਲਿਆ, ਮੈਂ ਡੋਕਲਾ ਬਣਾ ਕੇ ਖਾ ਲਿਆ। ਤੁਹਾਡੇ ਨਾਲ ਅੱਗੇ ਰੈਸਪੀ ਸ਼ੇਅਰ ਕਰੂੰ ਡੋਕਲੇ ਦੀ, ਤੁਸੀਂ ਦੇਖ ਲਿਓ, ਮੈਂ ਕਲਿੱਪਸ ਲਗਾ ਦੂੰਗੀ। ਤੇ ਨਹਾਉਣ ਦਾ ਕੰਮ ਹੋ ਗਿਆ ਮੇਰਾ ਡਨ। ਮੈਂ ਆਹ ਵਾਲੀ ਲਿਪ ਬਾਮ ਨਾ ਦਿਨ 'ਚ 2-3 ਵਾਰ ਲਾ ਲੈਂਦੀ ਹੁੰਦੀ, ਜਿਹੜੀ ਮੈਂ ਬੀਟਰੂਟ ਵਾਲੀ, ਚੁਕੰਦਰ ਵਾਲੀ ਬਣਾਈ ਸੀ, ਉਹਨਾਂ ਵੀਡੀਓ ਸ਼ੇਅਰ ਕਰੀ ਸੀ। ਇੰਨੀ ਵਧੀਆ ਲਿਪ ਬਾਮ ਆ, ਇੰਨੀ ਵਧੀਆ ਲਿਪ ਬਾਮ ਆ, ਬਿਲਕੁਲ ਵੀ ਖਰਾਬ ਨਹੀਂ ਹੋਈ, ਨਾ ਮੈਲਟ ਹੋਈ ਹੈ, ਜਮਾਂ ਵੀ ਮੈਲਟ ਨਹੀਂ ਹੋਈ ਹੈਗੀ। ਇੰਨੇ ਲਿਪਸ ਸਮੂਥ ਹੋ ਜਾਂਦੇ ਨੇ ਨਾ, ਬਹੁਤ ਸਮੂਥ ਹੋ ਜਾਂਦੇ ਨੇ। ਬਹੁਤ ਹੀ ਅੱਛੀ ਲਿਪ ਬਾਮ ਆ। ਮੈਂ ਰਾਤ ਨੂੰ ਪੈਣ ਵੇਲੇ ਵੀ ਲਾ ਕੇ ਪੈਂਦੀ ਹਾਂ। ਚਲੋ ਜੀ, ਹੁਣ ਮੇਰਾ ਐਂ ਦਿਲ ਕਰਦਾ ਕੌਫੀ ਦਾ ਕੱਪ ਪੀ ਲਾਂ। ਡੋਕਲਾ ਖਾਧੇ ਨੂੰ ਅੱਧਾ ਘੰਟਾ ਹੋ ਗਿਆ, 8:30 ਵਜੇ ਮੈਂ ਬ੍ਰੇਕਫਾਸਟ ਕਰ ਲਿਆ ਸੀਗਾ। ਤੇ ਹੁਣ ਕੌਫੀ ਦਾ ਕੱਪ ਕਰਕੇ ਪੀਂਦੀ ਹਾਂ, ਫਿਰ ਮੰਮੀ ਤੇ ਦਵਿੰਦਰ ਦੇ ਫੁਲਕੇ ਲਾ ਦਿੰਦੀ ਹਾਂ। ਹੁਣ ਤਾਂ ਉਹਨਾਂ ਨੇ ਵੀ ਥੋੜ੍ਹਾ ਥੋੜ੍ਹਾ ਡੋਕਲਾ ਖਾ ਲਿਆ, ਹੁਣ ਕਹਿੰਦੇ ਉਹ ਰੋਟੀ ਲੇਟ ਖਾਵਾਂਗੇ। ਦੇਖਦੀ ਹਾਂ ਫੁਲਕਾ ਲਾਵਾਂ ਕਿ ਜੋ ਖਾਣਗੇ ਉਹਦੀ ਲਾਵਾਂ। ਐਨੀ ਕੌਫੀ ਦਾ ਕੱਪ ਕਰਕੇ ਪੀ ਲੈਣੀ, ਥੋੜ੍ਹੀ ਬਹੁਤੀ ਡਸਟਿੰਗ ਕਰਦੀ ਹਾਂ।
ਹੁਣ ਮੈਂ ਕਰ ਲਿਆ ਆਪਣੇ ਲਈ ਕੌਫੀ ਦਾ ਕੱਪ। ਕੌਫੀ ਤਾਂ ਮੇਰੀ ਆਲ ਟਾਈਮ ਫੇਵਰੇਟ, ਆਲ ਟਾਈਮ ਫੇਵਰੇਟ, ਠੀਕ ਆ। ਹੁਣ ਮੈਂ ਕੌਫੀ ਘੱਟ ਕਰਤੀ, ਘਟਾਤੀ, ਪਰ ਦਿਨ 'ਚ ਚਾਹੇ ਮੈਂ 2-3 ਕੱਪ ਕੌਫੀ ਦੇ ਪੀ ਜਾ, ਪਰ ਹੁਣ ਮੈਂ ਨਹੀਂ ਪੀਂਦੀ ਹੈ ਨਾ, ਇੱਕ ਕੱਪ ਇਨਫ ਹੁੰਦਾ। ਕਦੇ ਕਦੇ ਮੈਂ ਪੀਂਦੀ ਹੁੰਦੀ ਹਾਂ ਬ੍ਰੇਕਫਾਸਟ ਤੋਂ ਬਾਅਦ। ਅੱਜ ਮੇਰਾ ਦਿਲ ਕਰਿਆ ਕਿ ਮੈਂ ਕੌਫੀ ਪੀਵਾਂ ਅਤੇ ਹੁਣ ਮੈਂ ਪੀ ਰਹੀ ਹਾਂ ਕੌਫੀ। ਕੌਫੀ ਪੀ ਕੇ ਫਿਰ ਫੁਲਕਾ ਬਣਾਉਂਗੀ, ਥੋੜ੍ਹੀ ਬਹੁਤ ਇੱਕ ਅੱਧੇ ਕਮਰੇ ਡਸਟਿੰਗ ਕਰਦੀ ਹਾਂ। ਕਰ ਲਈ ਆਪਣੀ ਕੌਫੀ ਇੰਜੋਏ।
ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਡੋਕਲੇ ਦੀ ਰੈਸਪੀ। ਮੈਂ ਲੈ ਰਹੀ ਇੱਕ ਕੌਲੀ ਬੇਸਨ ਦੀ। ਬੇਸਨ ਨੂੰ ਆਪਾਂ ਅੱਛੀ ਤਰ੍ਹਾਂ ਛਾਣ ਲੈਣਾ। ਛਾਣਨਾ ਬੇਸਨ ਬਹੁਤ ਜ਼ਰੂਰੀ, ਚਾਹੇ ਬੇਸਨ ਆਪਣਾ ਆਪਾਂ ਨੂੰ ਬਿਲਕੁਲ ਸਾਫ਼ ਲੱਗ ਰਿਹਾ, ਪਰ ਫਿਰ ਵੀ ਆਪਾਂ ਬੇਸਨ ਛਾਣ ਕੇ ਹੀ ਲਵਾਂਗੇ। ਇੱਕ ਕੌਲੀ ਬੇਸਨ ਦੀ ਲੈ ਕੇ ਮੈਂ ਅੱਛੀ ਤਰ੍ਹਾਂ ਇਹਨੂੰ ਛਾਣ ਲੂੰਗੀ। ਔਰ ਛਾਣਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। 2-3 ਚੀਜ਼ਾਂ ਪੈਣਗੀਆਂ। ਬਹੁਤ ਸਿੰਪਲ ਜਿਹੀ ਰੈਸਪੀ, ਇੱਕ ਵਾਰ ਦੋ ਵਾਰ ਆਪਾਂ ਬਣਾ ਲਈ, ਫਿਰ ਆਪਾਂ ਨੂੰ ਉਵੇਂ ਜਿਵੇਂ ਸਾਰੀ ਰੈਸਪੀ ਦੇ ਇੰਗਰੀਡੀਐਂਟਸ ਆਪਣੇ ਮਾਈਂਡ 'ਚ ਆ ਜਾਂਦੇ ਨੇ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਨਮਕ, ਥੋੜ੍ਹੀ ਜਿਹੀ ਪਾਵਾਂਗੇ ਹਲਦੀ ਅਤੇ ਇਹਦੇ ਨਾਲ ਹੀ ਮੈਂ ਪਾ ਦੂੰਗੀ 1 ਚਮਚ ਚੀਨੀ ਦਾ। ਤੁਸੀਂ ਪੀਸੀ ਹੋਈ ਚੀਨੀ ਵੀ ਪਾ ਸਕਦੇ ਹੋ, ਮੈਂ ਮੋਟੀ ਚੀਨੀ ਪਾਈ, 1 ਚਮਚ ਚੀਨੀ ਦਾ ਪਾ ਤੇ ਤਿੰਨੇ ਚੀਜ਼ਾਂ ਬੇਸਨ ਦੇ ਵਿੱਚ ਪਾ ਕੇ ਆਪਾਂ ਇੱਕ ਵਾਰ ਇਹਨੂੰ ਮਿਕਸ ਕਰ ਲਾਂਗੇ। ਔਰ ਮਿਕਸ ਕਰਨ ਤੋਂ ਬਾਅਦ ਪਾਣੀ ਪਾ ਕੇ, ਨੋਰਮਲੀ ਟੈਪ ਵਾਟਰ ਲੈ ਕੇ, ਕੋਈ ਗਰਮ ਠੰਡੇ ਦਾ ਕੋਈ ਚੱਕਰ ਨਹੀਂ ਗਾ, ਅਤੇ ਇਹਨੂੰ ਇੱਕ ਇਹਦਾ ਬਹੁਤ ਹੀ ਸਮੂਥ ਜਿਹਾ ਘੋਲ ਬਣਾ ਲਾਂਗੇ। ਬਹੁਤ ਜ਼ਿਆਦਾ ਪਤਲਾ ਨਹੀਂ, ਬਹੁਤ ਗਾੜ੍ਹਾ ਨਹੀਂ। ਮੈਂ ਤੁਹਾਨੂੰ ਟੈਕਸਚਰ ਦਿਖਾਊਂ ਵੀ ਕਹੇ ਜਿਹਾ, ਪਰ ਥੋੜ੍ਹਾ ਥੋੜ੍ਹਾ ਪਾਣੀ ਪਾਈ ਚੱਲਾਂਗੇ ਅਤੇ ਇਹਦਾ ਇੱਕ ਵਧੀਆ ਬੈਟਰ ਤਿਆਰ ਕਰਾਂਗੇ। ਗੰਢ ਕੋਈ ਵੀ ਨਾ ਆਉਣ ਦੇਣੀ, ਬੇਸਨ ਦੀ ਕੋਈ ਗੰਢ ਨਾ ਬਣੇ, ਬਸ ਇੰਨਾ ਆਪਾਂ ਧਿਆਨ ਰੱਖਣਾ। ਔਰ ਜਿੰਨਾ ਆਪਾਂ ਇਹਨੂੰ ਫੈਂਟਾਂਗੇ ਨਾ, ਵਿਸਕਰ ਨਾਲ ਇਹਨੂੰ ਫੈਂਟਾਂਗੇ, ਉਨਾ ਹੀ ਇਹ ਵਧੀਆ ਫਲਫੀ ਆਪਣਾ ਡੋਕਲਾ ਸੋਫਟ ਬਣੂਗਾ ਅੰਦਰੋਂ। ਫੈਂਟਣਾ ਬਹੁਤ ਜ਼ਰੂਰੀ ਆ। ਦੇਖੋ, ਇਸ ਤਰ੍ਹਾਂ ਦਾ ਇਹ ਟੈਕਸਚਰ ਹੋਣਾ ਚਾਹੀਦਾ ਬੇਸਨ ਦਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ 5 ਮਿੰਟ ਲਈ ਰੱਖ ਦਾਂਗੇ ਸਾਈਡ 'ਤੇ। ਇੰਨੇ ਆਪਾਂ ਦੇਖ ਲਾਂਗੇ ਜਿਹਦੇ ਵਿੱਚ ਆਪਾਂ ਸਟੀਮ ਕਰਨਾ। ਮੈਂ ਇੱਕ ਸਟੀਲ ਦਾ ਡੂੰਘਾ ਪੈਨ ਲੈ ਲਿਆ, ਉਹਦੇ ਵਿੱਚ ਪਾਣੀ ਪਾ ਲਿਆ ਅਤੇ ਇਸ ਤਰ੍ਹਾਂ ਦਾ ਇੱਕ ਸਟੈਂਡ ਰੱਖ ਲਿਆ। ਸਟੈਂਡ ਮੈਂ ਪੁੱਠਾ ਰੱਖ ਲਿਆ, ਸਿੱਧੀ ਤਰ੍ਹਾਂ ਆ ਨਹੀਂ ਰਿਹਾ ਸੀ। ਔਰ ਜਿਹਦੇ ਵਿੱਚ ਆਪਾਂ ਡੋਕਲਾ ਬਣਾਉਣਾ, ਉਹ ਭਾਂਡਾ ਜ਼ਰੂਰ ਇਹਦੇ ਵਿੱਚ ਰੱਖ ਕੇ ਦੇਖ ਲਿਓ ਕਿ ਤੁਹਾਡਾ ਸਹੀ ਆ ਰਿਹਾ।
ਉੱਪਰ ਆਪਾਂ ਢੱਕਣ ਲਗਾਵਾਂਗੇ। ਪਾਣੀ ਮੈਂ ਗਰਮ ਕਰਨ ਲਈ ਰੱਖਤਾ। ਜਿਹੜਾ ਆਪਾਂ ਬੇਸਨ ਫੈਂਟ ਕੇ ਰੱਖਿਆ ਸੀ, ਹੁਣ ਆਪਾਂ ਆ ਜਾਂਦੇ ਉਹਦੇ ਵੱਲ। ਇਹਦੇ ਵਿੱਚ ਇੱਕ ਚਮਚ ਮੈਂ ਰਿਫਾਈਨਡ ਆਇਲ ਦਾ ਪਾਇਆ, ਸਿਰਫ ਇੱਕ ਚਮਚ। ਜੇ ਆਇਲ ਨਹੀਂ ਪਾਉਂਗੇ ਤਾਂ ਵੀ ਵਧੀਆ ਬਣ ਜੂਗਾ ਅਤੇ ਆਇਲ ਨਾਲ ਵੀ ਵਧੀਆ ਬਣ ਜੂ, ਕੋਈ ਫਰਕ ਨਹੀਂ ਪੈਂਦਾ ਇੱਕ ਚਮਚ ਆਇਲ ਨਾਲ। ਅਤੇ ਮੈਂ ਅੱਜ ਇਹਦੇ ਵਿੱਚ ਇੱਕ ਚਮਚ ਮੈਂ ਆਇਲ ਪਾ ਲਿਆ ਅਤੇ ਅੱਛੀ ਤਰ੍ਹਾਂ ਇਹਨੂੰ ਬੀਟ ਕਰ ਲਾਂਗੇ, ਫੈਂਟ ਲਾਂਗੇ ਤਾਂ ਕਿ ਹਵਾ ਇਹਦੇ ਵਿੱਚ ਆ ਜਾਏ। ਅਤੇ ਹੁਣ ਮੈਂ ਇੱਕ ਛੋਟਾ ਚਮਚ, ਬਿਲਕੁਲ ਜਿਹੜਾ ਨਮਕਦਾਨੀ 'ਚ ਮੈਂ ਰੱਖਦੀ ਹਾਂ, ਛੋਟਾ ਚਮਚ ਮਿੱਠੇ ਸੋਡੇ ਦਾ ਪਾਇਆ, ਮਿੱਠਾ ਸੋਡਾ ਯਾਨੀ ਬੇਕਿੰਗ ਸੋਡਾ। ਔਰ ਬੇਕਿੰਗ ਸੋਡੇ ਦੇ ਉੱਤੇ ਥੋੜ੍ਹਾ ਜਿਹਾ ਚਮਚਾ ਕੁ ਪਾਣੀ ਪਾ ਕੇ ਇਹਨੂੰ ਬੇਕਿੰਗ ਸੋਡੇ ਨੂੰ, ਮਿੱਠੇ ਸੋਡੇ ਨੂੰ ਆਪਾਂ ਬੇਸਣ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਔਰ ਮਿਕਸ ਕਰਨ ਤੋਂ ਬਾਅਦ ਫਿਰ ਜਿਹਦੇ ਵਿੱਚ ਆਪਾਂ ਡੋਕਲਾ ਬਣਾਉਣਾ, ਜਿਹੜੇ ਵੀ ਭਾਂਡੇ ਵਿੱਚ, ਉਹਦੇ ਵਿੱਚ ਆਪਾਂ ਇਹ ਸਾਰਾ ਬੈਟਰ ਟਰਾਂਸਫਰ ਕਰ ਲਾਂਗੇ। ਤੁਸੀਂ ਸਟੀਲ ਦੇ ਡੋਂਗੇ ਵਿੱਚ ਵੀ ਬਣਾ ਸਕਦੇ ਹੋ। ਮੇਰੇ ਕੋਲ ਚਲੋ ਕੇਕ ਟਿਨ ਹੈਗੇ ਨੇ, ਮੈਂ ਇਹਦੇ ਵਿੱਚ ਬਣਾ ਰਹੀ ਹਾਂ। ਕੇਕ ਟਿਨ ਦੇ ਵਿੱਚ ਪਹਿਲਾਂ ਮੈਂ ਆਇਲ ਲਗਾ ਕੇ ਉਹਨੂੰ ਗਰੀਸ ਕਰ ਲਿਆ ਸੀ। ਆਇਲ ਜਾਂ ਘਿਓ ਲਗਾ ਕੇ ਤੁਸੀਂ ਉਹਨੂੰ ਨੀਚੋਂ ਗਰੀਸ ਕਰ ਲਓ, ਫਿਰ ਆਪਣਾ ਜਿਹੜਾ ਡੋਕਲਾ ਵਿੱਚੋਂ ਅੱਛੀ ਤਰ੍ਹਾਂ ਨਿਕਲ ਜਾਊਗਾ, ਥੱਲੇ ਬੇਸ 'ਤੇ ਚਿਪਕੂਗਾ ਨਹੀਂ। ਅਤੇ ਸਾਰਾ ਬੈਟਰ ਆਪਾਂ ਇਹਦੇ ਵਿੱਚ ਪਾ ਦੇਣਾ, ਟਰਾਂਸਫਰ ਕਰ ਦੇਣਾ। ਜਦੋਂ ਆਪਾਂ ਮਿੱਠਾ ਸੋਡਾ ਲਾਸਟ 'ਤੇ ਪਾਉਣਾ, ਔਰ ਜਦੋਂ ਮਿੱਠਾ ਸੋਡਾ ਪਾ ਕੇ ਮਿਕਸ ਕਰਤਾ, ਫਿਰ ਆਪਾਂ ਬਹੁਤ ਟਾਈਮ ਲਈ ਬੈਟਰ ਇਹ ਬਾਹਰ ਨਹੀਂ ਰੱਖਣਾ, ਨਹੀਂ ਮਿੱਠੇ ਸੋਡੇ ਦਾ ਜਿਹੜਾ ਐਕਸ਼ਨ ਆ ਉਹ ਖਤਮ ਹੋ ਜਾਣਾ ਅਤੇ ਆਪਣੇ ਡੋਕਲੇ ਨੇ ਫੁੱਲਣਾ ਨਹੀਂ, ਅੱਛੀ ਤਰ੍ਹਾਂ ਸਟੀਮ ਨਹੀਂ ਹੋਣਾ। ਹੁਣ ਮੈਂ ਇਹ ਡੋਕਲੇ ਵਾਲਾ ਜਿਹੜਾ ਡੋਂਗਾ ਇਹ ਪਾਣੀ ਵਿੱਚ ਰੱਖਤਾ, ਉਬਲਦੇ ਪਾਣੀ ਵਿੱਚ ਰੱਖਣਾ ਅਤੇ ਗੈਸ ਆਪਾਂ ਮੀਡੀਅਮ ਰੱਖਣਾ। 15 ਤੋਂ 20 ਮਿੰਟ ਦੇ ਵਿੱਚ ਬਣ ਜੂ। ਤੁਸੀਂ 15 ਮਿੰਟ ਤੋਂ ਇੱਕ ਵਾਰ ਚੈੱਕ ਕਰ ਲਿਓ, ਨਹੀਂ ਬਣੂਗਾ 5 ਮਿੰਟ ਲਈ ਹੋਰ ਰੱਖ ਲਿਓ। 20 ਮਿੰਟ ਦੇ ਵਿੱਚ ਵਿੱਚ ਆਰਾਮ ਨਾਲ ਬਣ ਜਾਂਦਾ ਹੁੰਦਾ। ਆ ਦੇਖੋ, ਹੁਣ ਮੈਂ ਚੈੱਕ ਕਰ ਰਹੀ ਹਾਂ, ਬਹੁਤ ਜ਼ਿਆਦਾ ਸੋਫਟ ਬਣਿਆ, ਅੰਦਰੋਂ ਨਾਈਫ ਬਿਲਕੁਲ ਸਾਫ਼ ਆਇਆ, ਬਿਲਕੁਲ ਬੈਟਰ ਗਿੱਲਾ, ਬੈਟਰ ਚਿਪਕਿਆ ਨਹੀਂ ਇਹ 'ਤੇ, ਔਰ ਆਪਣਾ ਡੋਕਲਾ ਬਣ ਕੇ ਤਿਆਰ ਆ। ਉੱਪਰੋਂ ਨਾ ਰੈੱਡ ਰੈੱਡ ਐਂ ਹੋ ਗਿਆ ਜਿਵੇਂ ਮਿਰਚ ਪਾਈ ਹੁੰਦੀ। ਲਾਲ ਮਿਰਚ ਮੈਂ ਨਹੀਂ ਪਾਈ, ਉਹ ਹਲਦੀ ਸੀ ਜਿਹੜੀ ਘਰ ਵਾਲੀ ਹਲਦੀ ਸੀ, ਔਰਗੈਨਿਕ ਹਲਦੀ। ਉਹ ਹਲਦੀ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਹੈਗਾ, ਮੈਂ ਦੁੱਧ 'ਚ ਵੀ ਪਾ ਲੈਂਦੀ ਹਾਂ, ਉਹ ਵੀ ਐਂ ਲੱਗੂ ਮੈਨੂੰ ਜਿਵੇਂ ਮਿਰਚਾਂ ਘੋਲੀਆਂ ਹੁੰਦੀਆਂ ਨੇ। ਅਤੇ ਉੱਪਰੋਂ ਰੈੱਡ ਰੈੱਡ ਜਿਹੀ ਲੇਅਰ ਹੋ ਗਈ, ਉਸ ਕਰਕੇ ਹੋ ਗਈ। ਅਤੇ ਬਹੁਤ ਸੋਫਟ ਬਣੇ। ਇੱਕ ਵਾਰ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਅਤੇ ਹੁਣ ਆਪਾਂ ਇਹਦੇ ਤੜਕੇ ਦੀ ਤਿਆਰੀ ਕਰਦੇ ਹਾਂ। ਇਹਦੇ ਲਈ ਆਪਾਂ ਤੜਕਾ ਤਿਆਰ ਕਰਾਂਗੇ, ਪਾਣੀ, ਤੜਕੇ ਵਾਲਾ ਪਾਣੀ। ਪੈਨ ਵਿੱਚ ਮੈਂ ਲੈ ਲਿਆ ਇੱਕ ਚਮਚ ਦੇਸੀ ਘਿਓ ਦਾ। ਬਹੁਤ ਜ਼ਿਆਦਾ ਘਿਓ ਨਹੀਂ ਲੈਣਾ, ਥੋੜ੍ਹਾ ਜਿਹਾ ਲੈਣਾ। ਆਪਾਂ ਜਿਸ ਰਾਈ ਇਹਦੇ ਵਿੱਚ ਤਿੜਕਾਉਣੀ ਆ, ਰਾਈ ਪਾਤੀ ਮੈਂ ਇੱਕ ਚਮਚ, ਅਤੇ ਜੋ ਰਾਈ ਤਿੜਕ ਗਈ ਨਾ, ਤਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੜ੍ਹੀ ਪੱਤਾ। ਹਲਕੀ ਜਿਹੀ ਤਿੜਕ ਜਾਂਦੇ ਨੇ, ਬਹੁਤ ਉਛਲਣਾ ਰਾਈ ਨੇ, ਬਹੁਤ ਉਛਲਣਾ ਹਲੇ ਬਹੁਤ ਇਹਨੇ ਬਾਹਰ ਪੈਣ ਤੋਂ ਬਾਹਰ ਉਛਲ ਉਛਲ ਆਉਣਾ। ਅਤੇ ਹਲਕੀ ਜਿਹੀ ਰਾਈ ਤਿੜਕਣ ਲੱਗ ਗਈ, ਇਹਦੇ ਵਿੱਚ ਪਾਵਾਂਗੇ ਕੜ੍ਹੀ ਪੱਤਾ। ਮੈਂ ਹਰੀ ਮਿਰਚਾਂ ਵੀ ਨਾਲ ਹੀ ਪਾਤੀਆਂ। ਹਰੀ ਮਿਰਚਾਂ ਨੂੰ ਮੈਂ ਕਿਸੇ ਮਿਰਚ 'ਤੇ ਮੈਂ ਦੋ ਪੀਸ ਕਰ ਲਏ ਵਿਚਾਲੋਂ ਕੱਟ ਲਗਾ ਕੇ, ਕਿਸੇ 'ਤੇ ਮੈਂ ਚਾਰ ਪੀਸ ਕਰ ਲਏ। ਅਤੇ ਹਰੀ ਮਿਰਚ ਆਪਾਂ ਡੋਕਲੇ ਨਾਲ ਖਾਂਦੇ ਹਾਂ ਨਾ, ਬੜੀ ਟੇਸਟੀ ਲੱਗਦੀ ਆ। ਕੜ੍ਹੀ ਪੱਤਾ, ਰਾਈ ਅਤੇ ਹਰੀ ਮਿਰਚ, ਇਹ ਤਿੰਨੇ ਚੀਜ਼ਾਂ ਦਾ ਆਪਾਂ ਲਗਾ ਦਾਂਗੇ ਤੜਕਾ ਹਲਕਾ। ਜਦੋਂ ਆਪਣਾ ਕੜ੍ਹੀ ਪੱਤਾ, ਹਰੀ ਮਿਰਚ ਅਤੇ ਰਾਈ ਭੁੰਨੇ ਗਏ ਨਾ ਤਿੰਨੇ ਚੀਜ਼ਾਂ, ਫਿਰ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਇਹ ਖੱਟ ਮਿੱਠਾ ਜਿਹਾ ਫਲੇਵਰ ਵਾਲਾ ਪਾਣੀ ਹੁੰਦਾ ਜੋ ਡੋਕਲੇ ਵਿੱਚ ਬਹੁਤ ਟੇਸਟੀ ਲੱਗਦਾ। ਥੋੜ੍ਹਾ ਜਿਹਾ ਨਮਕ ਮੈਂ ਪਾਣੀ 'ਚ ਪਾ ਰਹੀ ਹਾਂ, ਵੈਸੇ ਆਪਾਂ ਨਮਕ ਉਹ ਡੋਕਲੇ 'ਚ ਵੀ ਪਾਇਆ ਸੀ, ਤੁਸੀਂ ਉਸ ਅਕੋਰਡਿੰਗ ਪਾ ਲਓ। ਇੱਕ ਚਮਚ ਚੀਨੀ ਦਾ ਪਾਤਾ।
ਅਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਪਾਣੀ। ਪਾਣੀ ਤੁਸੀਂ ਦੇਖ ਲਿਓ ਤੁਸੀਂ ਕਿੰਨਾ ਕੁ ਤੁਸੀਂ ਡੋਕਲਾ ਬਣਾ ਰਹੇ ਹੋ, ਹੈ ਨਾ। ਜੇ ਥੋੜ੍ਹਾ ਫਿਰ ਤੁਸੀਂ ਪਾਣੀ ਥੋੜ੍ਹਾ ਰੱਖਿਓ, ਜੇ ਜ਼ਿਆਦਾ ਡੋਕਲਾ ਫਿਰ ਤੁਸੀਂ ਪਾਣੀ ਜ਼ਿਆਦਾ ਰੱਖਿਓ ਉਸ ਅਕੋਰਡਿੰਗ ਹੀ। ਅਤੇ ਇਹਦੇ ਵਿੱਚ ਹੁਣ ਮੈਂ ਨਿਚੋੜ ਦੂੰਗੀ ਨਿੰਬੂ। ਨਿੰਬੂ ਨਹੀਂ ਹੈਗਾ ਤੁਸੀਂ ਸਿਰਕਾ ਵੀ ਪਾ ਸਕਦੇ ਹੋ, ਹੈ ਨਾ। 2-3 ਚਮਚ ਸਿਰਕੇ ਦੇ ਪਾ ਲਿਓ, 2 ਚਮਚ ਪਾ ਲਿਓ, ਚਾਹੇ ਜ਼ਿਆਦਾ ਵੀ ਨਾ ਹੋ ਜਾਏ ਇੱਕ ਵਾਰ 'ਚ। ਸਿਰਕੇ ਨਾਲ ਵੀ ਖੱਟ ਮਿੱਠਾ ਜਿਹਾ ਟੇਸਟ ਹੋ ਜਾਂਦਾ। ਤਾਂ ਹੁਣ ਜਿਹੜਾ ਡੋਕਲਾ ਸੀ ਆਪਾਂ ਇਹ ਦੇਖ ਲੈਂਦੇ ਹਾਂ, ਇਹਨੂੰ ਟਿਨ 'ਚੋਂ ਕੱਢ ਲੈਂਦੇ ਹਾਂ ਬਾਹਰ। ਅਤੇ ਟਿਨ 'ਚੋਂ ਬਾਹਰ ਕੱਢ ਕੇ ਫਿਰ ਆਪਾਂ ਪਾਣੀ ਪਾਵਾਂਗੇ ਕੱਢ ਕੇ। ਬਹੁਤ ਸੋਫਟ ਬਣਿਆ, ਬਹੁਤ ਸੋਫਟ। ਆਹ ਦੇਖੋ, ਟਿਨ 'ਤੇ ਚਿਪਕਿਆ ਨਹੀਂ ਹੈਗਾ ਬਿਲਕੁਲ, ਬਹੁਤ ਹੀ ਜ਼ਿਆਦਾ ਸੋਫਟ ਬਣਿਆ। ਅੰਦਰੋਂ ਕਲਰ ਯੈਲੋ ਆ, ਪਰ ਉੱਪਰ ਲੇਅਰ ਰੈੱਡ ਜਿਹੀ ਹੋ ਗਈ, ਉਹ ਹਲਦੀ ਕਰਕੇ ਨਾ ਉੱਪਰ ਆ ਗਏ ਹਲਦੀ ਦੇ ਪਾਰਟੀਕਲਸ ਜੀ। ਕੱਟਣ 'ਚ ਪਤਾ ਲੱਗ ਰਿਹਾ ਵੀ ਕਿੰਨਾ ਜ਼ਿਆਦਾ ਸੋਫਟ ਹੈ ਔਰ ਖਾਣ 'ਚ ਵੀ ਬਹੁਤ ਬਹੁਤ ਟੇਸਟੀ ਲੱਗਦਾ। ਔਰ ਮੈਨੂੰ ਇਹ ਖੁਸ਼ੀ ਹੁੰਦੀ ਹੈ ਕਿ ਡੋਕਲਾ ਦਵਿੰਦਰ ਖਾ ਲੈਂਦੇ ਨੇ। ਨਹੀਂ ਐਸੇ ਵੈਸੇ ਚੀਜ਼ਾਂ ਜਿਵੇਂ ਮੈਂ ਬ੍ਰੇਕਫਾਸਟ ਵਿੱਚ ਕੁਛ ਨਾ ਕੁਛ ਬਣਾਉਂਦੀ ਰਹਿੰਦੀ, ਇਹ ਖਾਂਦੇ ਨਹੀਂ ਹੈਗੇ ਬਿਲਕੁਲ ਵੀ। ਜਿਵੇਂ ਦਲੀਆ ਵੀ ਨਹੀਂ ਇਹ ਖਾਂਦੇ ਹੈਗੇ, ਪੀਨਟ ਬਟਰ ਨਹੀਂ ਖਾਂਦੇ, ਬਨਾਨਾ ਸਮੂਦੀ ਨਹੀਂ ਇਹ ਲੈਂਦੇ, ਹੈ ਨਾ। ਈਜ਼ੀ ਹੋ ਜਾਂਦਾ ਵੀ ਤੁਸੀਂ ਚਲੋ ਇਕੱਠੇ ਤੁਸੀਂ ਖਾ ਲਓ, ਬਣਾ ਲਓ, ਖਾ ਲਓ। ਅਤੇ ਡੋਕਲਾ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਅਤੇ ਉੱਪਰ ਆਪਾਂ ਤੜਕੇ ਵਾਲਾ ਪਾਣੀ ਸੀ ਇਹ ਪਾ ਦਾਂਗੇ। ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਡੋਕਲਾ ਵੀ ਅਤੇ ਪਾਣੀ ਵੀ ਕੋਸਾ ਜਿਹਾ ਹੀ ਰਹਿਣਾ ਚਾਹੀਦਾ, ਬਸ ਗਰਮ ਗਰਮ ਤੁਸੀਂ ਨਾਲ ਦੀ ਨਾਲ ਪਾ ਦਿਓ, ਡੋਕਲਾ ਸਾਰਾ ਪਾਣੀ ਸੋਖ ਲੈਂਦਾ। ਇੱਕ ਵਾਰ ਤੁਹਾਨੂੰ ਲੱਗੂ ਪਾਣੀ ਜ਼ਿਆਦਾ, ਪਰ ਉਹਨੇ ਸਾਰਾ ਸੋਖ ਲੈਣਾ ਅਤੇ ਡੋਕਲਾ ਆਪਣਾ ਬਣ ਕੇ ਰੈਡੀ, ਬਹੁਤ ਜ਼ਿਆਦਾ ਟੇਸਟੀ ਬਣਦਾ। ਮਸਟ ਟਰਾਈ ਰੈਸਪੀ, ਇੱਕ ਵਾਰ ਜ਼ਰੂਰ ਟਰਾਈ ਕਰਿਓ ਸਾਰੇ ਜਣੇ। ਅਤੇ ਉਸ ਤੋਂ ਬਾਅਦ ਇਹ ਮੈਂ ਹੁਣ ਕਰ ਰਹੀ ਹਾਂ ਆਪਣਾ ਰੂਮ ਦੀ ਡਸਟਿੰਗ। ਬ੍ਰੇਕਫਾਸਟ ਮੈਂ ਅਰਲੀ ਕਰ ਲਿਆ ਸੀ ਅੱਜ, ਮੈਂ 8:30 ਵਜੇ ਬ੍ਰੇਕਫਾਸਟ ਕਰ ਲਿਆ ਸੀਗਾ। ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਮੈਂ ਕਿਤੇ ਨਹਾਤੀ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਕਰਨੀ ਸੀ ਆਪਣੇ ਰੂਮ ਦੀ ਡਸਟਿੰਗ। ਉਹੀ ਗੱਲ ਹੁੰਦੀ, ਥੋੜ੍ਹਾ ਥੋੜ੍ਹਾ ਜਿਹਾ ਆਪਾਂ ਸਾਫ਼ ਸਫਾਈ ਰੋਜ਼ ਕਰੀਏ ਨਾ, ਫਿਰ ਆਪਾਂ ਨੂੰ ਵਿਹਲੇ ਬੈਠਣ ਦੀ ਆਦਤ ਵੀ ਨਹੀਂ ਪੈਂਦੀ, ਕੰਮ ਕਰਨ ਦੀ ਆਦਤ ਲੱਗੀ ਰਹਿੰਦੀ ਹੈ ਅਤੇ ਘਰ ਵੀ ਸਾਫ਼ ਲੱਗਦਾ। ਥੋੜ੍ਹਾ ਥੋੜ੍ਹਾ ਕਰਕੇ ਜੇ ਕਰੀਏ, ਕਰਨਾ ਵੀ ਸੌਖਾ ਹੋ ਜਾਂਦਾ ਆਪਣੇ ਆਪ ਨੂੰ। ਜਦੋਂ ਪਤਾ ਵੀ ਆਪਾਂ ਹੀ ਕਰਨਾ, ਫਿਰ ਇੱਕ ਦਿਨ 'ਚ ਆਪਾਂ ਨਹੀਂ ਕਰ ਸਕਦੇ। ਇਸ ਕਰਕੇ ਮੈਨੂੰ ਤਾਂ ਇਹ ਹੁੰਦਾ ਵੀ ਐਟਲੀਸਟ ਇੱਕ ਕਮਰਾ ਜਾਂ ਦੋ ਕਮਰੇ, ਕੁਛ ਨਾ ਕੁਛ ਤਾਂ ਮੈਂ ਹਰ ਰੋਜ਼ ਸਾਫ਼ ਸਫਾਈ ਕਰਾਂ ਥੋੜ੍ਹੀ ਬਹੁਤੀ। ਔਰ ਅੱਜ ਤਾਂ ਮੇਰੇ ਕੋਲ ਕੱਪੜੇ ਵੀ ਹੈ ਨਹੀਂ ਇਸ ਧੋਣ ਵਾਲੇ। ਚਲੋ ਜਿਸ ਦਿਨ ਕੱਪੜੇ ਹੁੰਦੇ ਉਸ ਦਿਨ ਫਿਰ ਮੈਂ ਜ਼ਿਆਦਾ ਡਸਟਿੰਗ 'ਤੇ ਵੀ ਜ਼ੋਰ ਨਹੀਂ ਦਿੰਦੀ ਹੈਗੀ। ਕੱਪੜੇ ਮੈਂ ਕੱਲ੍ਹ ਧੋ ਲਏ ਸੀ, ਤਾਂ ਅੱਜ ਕੱਪੜੇ ਨਹੀਂ ਹੈਗੇ ਸੀ, ਵਾਸ਼ਰੂਮ ਵੀ ਨਹੀਂ ਕਲੀਨ ਕਰਨਾ ਸੀਗਾ। ਫਿਰ ਮੈਨੂੰ ਐਂ ਚਲੋ ਕੁਛ ਨਾ ਕੁਛ ਸਾਫ਼ ਸਫਾਈ ਕਰਦਾ। ਫਿਰ ਮੈਂ ਕਰੀ ਆਪਣੇ ਰੂਮ ਦੀ ਡਸਟਿੰਗ ਔਰ ਇਹਦੇ ਨਾਲ ਮੈਂ ਲੌਬੀ ਦੀ ਡਸਟਿੰਗ ਵੀ ਕਰੀ, ਪਰ ਮੈਂ ਉਹਦੀ ਵੀਡੀਓ ਸ਼ੂਟ ਨਹੀਂ ਕਰੀ। ਫਿਰ ਮੈਨੂੰ ਕਈ ਵਾਰ ਐਂ ਹੁੰਦਾ ਵੀ ਬਹੁਤ ਜ਼ਿਆਦਾ ਹੋ ਜਾਂਦਾ। ਕਈ ਭੈਣਾਂ ਨੂੰ ਡਸਟਿੰਗ ਸਾਫ਼ ਸਫਾਈ ਦੇਖਣਾ ਪਸੰਦ ਹੁੰਦਾ, ਕਿਸੇ ਨੂੰ ਨਹੀਂ ਹੁੰਦਾ, ਹੈ ਨਾ। ਹਰ ਇੱਕ ਦੀ ਅਲੱਗ ਅਲੱਗ ਚੋਇਸ ਆ। ਫਿਰ ਮੈਂ ਕਿਹਾ ਚਲੋ ਸਾਰੀ ਵੀਡੀਓ ਸਾਫ਼ ਸਫਾਈ 'ਤੇ ਵੀ ਨਾ ਬਣਾਈਏ। ਕਿ ਲੌਬੀ ਦੀ ਡਸਟਿੰਗ ਮੈਂ ਕਰੀ, ਕਿਉਂਕਿ ਹੁਣ ਡਸਟ ਬਹੁਤ ਆਉਂਦੀ ਹੈ, ਮੌਸਮ ਇਹੋ ਜਿਹਾ ਹੋ ਗਿਆ ਹੁਣ ਕਿ ਡਸਟ ਆਉਣ ਲੱਗ ਗਿਆ। ਹਾਲੇ ਤਾਂ ਅੱਗੇ ਅੱਗੇ ਹੋਰ ਵੀ ਬਹੁਤ ਜ਼ਿਆਦਾ ਆਉਣੀ ਆ, ਡਸਟ ਤਾਂ ਹੁਣੀ ਬਹੁਤ ਜ਼ਿਆਦਾ ਆਉਂਦੀ ਆ।
ਟਾਈਮ ਹੋ ਗਿਆ 2:45 ਦਾ ਤੇ ਆਪਣੇ ਤਾਂ ਵਿਹੜੇ 'ਚ ਲੱਗੀ ਅੱਜ ਰੌਣਕ ਹੈ। ਮੈਨੂੰ ਤਾਂ ਲੱਗਦਾ ਮੈਨੂੰ ਸੈਰ ਕਰਨ ਦੇਣਗੇ ਅੱਜ। ਸਮਾਨ ਆ ਗਿਆ ਟੈਂਟ ਦਾ, ਟੈਂਟ ਲਾਉਣਾ ਵੀ ਸ਼ੁਰੂ ਕਰਤਾ। ਟਰਾਲੀਆਂ ਭਰੀਆਂ ਖੜੀਆਂ ਸਮਾਨ ਦੀ, ਇੱਧਰ ਸਾਰਾ ਸਮਾਨ ਇੱਧਰ ਕੱਢਿਆ ਪਿਆ। ਸੈਰ ਤਾਂ ਹੋਈ ਜਾਊਗੀ, ਥੱਲੋਂ ਤਾਂ ਖਾਲੀ ਹੈ ਵਿਹੜਾ। ਮੈਨੂੰ ਸੈਰ ਦੀ ਟੈਨਸ਼ਨ ਸੀ, ਮੈਂ ਇੱਕ ਦਿਨ ਸੈਰ ਹੋਰ ਕਰ ਲਾਂ।
ਇੱਧਰ ਬਣ ਰਹੀ ਮੇਰੀ ਚਾਹ। ਚਾਹ ਬਣਨੀ ਰੱਖੀ। ਪਹਿਲਾਂ ਮੈਂ ਦਵਿੰਦਰ ਨੂੰ ਕਰੇ ਸੀ ਕੱਪ ਚਾਹ ਦਾ, ਚਾਹ ਵਾਲਾ ਪੈਨ ਸੀ ਮੈਂ ਤੋਂ, ਮੈਂ ਕਿਹਾ ਚਲੋ ਉਸੇ 'ਚ ਬਣਾ ਲੈਂਦੀ ਹਾਂ। ਇੱਧਰ ਬਣ ਰਹੀ ਹੈ ਚਾਹ ਮੇਰੀ ਤੇ ਇੱਧਰ ਮੈਂ ਨਾ ਦਾਲ ਸੋਕ ਕਰਕੇ ਰੱਖੀ ਹੈ ਸ਼ਾਮ ਵਾਸਤੇ। ਮੋਠਾਂ ਦੀ ਦਾਲ ਭਿਉਂਤੀ ਸੀ ਜੋ ਮੈਂ ਲੰਚ ਕਰਕੇ ਹਟੇ, ਲੰਚ ਟਾਈਮ 'ਤੇ ਭਿਉਂਤੀ ਸੀ, ਵਾਸ਼ ਕਰਕੇ ਗਰਮ ਪਾਣੀ 'ਚ ਪਾਤੀ ਸੀ। ਸ਼ਾਮ ਨੂੰ ਬਣੂਗੀ ਮੋਠਾਂ ਦੀ ਦਾਲ।
ਸ਼ਾਮ ਨੂੰ ਮੈਂ ਆਈ ਸੀ ਬਾਹਰ ਵਿਹੜੇ ਵਿੱਚ ਗੇੜਾ ਮਾਰਨ, ਮੈਂ ਦੇਖ ਲਈ ਕੀ ਕੁਛ ਚੱਲ ਰਿਹਾ। ਟੈਂਟ ਲੱਗ ਚੁੱਕੇ ਆ, ਭਾਂਡੇ ਆ ਚੁੱਕੇ ਨੇ। ਬਾਕੀ ਕੀ ਪ੍ਰੋਗਰਾਮ ਆ, ਕਿਵੇਂ ਆ, ਤੁਹਾਨੂੰ ਆਉਣ ਵਾਲੀ ਵੀਡੀਓ 'ਚ, ਮੇਬੀ ਨੈਕਸਟ ਵੀਡੀਓ ਤੁਹਾਨੂੰ ਪਤਾ ਲੱਗ ਜੂ ਕੀ ਕੁਛ ਹੋ ਰਿਹਾ। ਤਾਂ ਸਿਰਫ ਟੈਂਟ ਹਲੇ ਸ਼ੁਰੂਆਤ ਹੀ ਕਰੀ ਲਗਾਉਣ ਦੀ।
ਇੱਧਰ ਚਾਹ ਦੀ ਸੇਵਾ ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ। ਚਾਹ ਦੀ ਸੇਵਾ ਚੱਲ ਰਹੀ ਹੈ। ਇੱਧਰ ਭਾਂਡੇ ਰੱਖਦੇ।
ਮੈਨੂੰ ਆਪਣਾ ਫਿਕਰ ਪੈ ਰਿਹਾ ਸੀ ਕਿ ਮੈਂ ਵਿਹੜੇ 'ਚ ਵਾਕ ਕਿਵੇਂ ਕਰਿਆ ਕਰੂੰਗੀ। ਅੱਜ ਤਾਂ ਚਲੋ ਮੈਂ ਕਰ ਲਈ ਹੈਗੀ ਸੀ ਜਗ੍ਹਾ ਵਾਕ ਕਰਨ ਵਾਸਤੇ। ਮੈਨੂੰ ਆਪਣਾ ਫਿਕਰ ਹੋ ਰਿਹਾ ਸੀ ਕਿ ਮੈਂ ਵਿਹੜੇ ਬਿਨਾਂ ਵਾਕ ਕਿਵੇਂ ਕਰਿਆ ਕਰੂੰ, ਮੇਰੀ ਵਾਕ ਦਾ ਕੀ ਬਣੂਗਾ, ਹੈ ਨਾ। ਚਲੋ ਐਨੀਵੇਜ਼, ਸਾਰੇ ਕੰਮ ਜ਼ਰੂਰੀ ਹੁੰਦੇ ਨੇ ਆਪਾਂ ਆਪਣੇ ਟਾਈਮ 'ਤੇ।
ਟਾਈਮ ਹੋ ਗਿਆ 5:30 ਦਾ, ਮੈਂ ਆ ਗਈ ਬਾਹਰ ਵਾਕ ਕਰਨ। ਅੱਜ ਤਾਂ ਮੇਰੀ ਔਖੀ ਸੌਖੀ ਵਾਕ ਹੋ ਜੂਗੀ ਤੇ ਕੱਲ੍ਹ ਤੋਂ ਤਾਂ ਵਿਹੜਾ ਬਿਲਕੁਲ ਹੀ ਬੁੱਕ ਹੋ ਜਾਣਾ, ਮੇਰੀ ਵਾਕ ਬੰਦ ਹੋ ਜਾਣੀ ਕੱਲ੍ਹ ਤੋਂ। ਅੱਜ ਅੱਜ ਮੈਂ ਕਿਹਾ ਚੱਲ ਕਰ ਲਾਂ, ਕਰਿਆ ਤਾਂ ਕਰੂੰ ਵਾਕ, ਫਿਰ ਉਹ ਘਰ ਦੇ ਕੋਠੀ ਦੇ ਆਲੇ ਦੁਆਲੇ ਕਰਿਆ ਕਰੂੰਗੀ। ਅੱਜ ਅੱਜ ਵਿਹੜੇ 'ਚ ਕਰ ਲਾਂ, ਵਿਹੜੇ ਵਰਗੀ ਖੁੱਲ੍ਹੀ ਵਾਕ ਨਹੀਂ ਹੁੰਦੀ, ਉੱਥੇ ਆਲੇ ਦੁਆਲੇ ਨਾ ਗੋਲ ਗੇੜਾ ਬੰਨਣਾ ਪੈਂਦਾ, ਉਹਦੇ ਕਰਕੇ ਸਪੀਡ ਵਿੱਚ ਜੀ ਘੱਟ ਜਾਂਦੀ ਆ। ਤੇ ਅੱਜ ਅੱਜ ਕਰ ਲਈ ਖੁੱਲ੍ਹੀ ਵਾਕ ਵਿਹੜੇ ਵਿੱਚ, ਕੱਲ੍ਹ ਤੋਂ ਮੇਰੀ ਵਾਕ ਹੋ ਜੂ ਬੰਦ। ਤੇ ਹੁਣ ਵਾਕ ਕਰ ਲਈ। ਦਾਲ ਮੈਂ ਅੰਦਰ ਬਣਾਈ ਸੀ, ਮੋਠਾਂ ਦੀ ਦਾਲ ਬਣੀ ਪਈ ਹੈ। ਬਸ ਵਾਕ ਕਰਕੇ ਰੈਸਟ ਹੋ ਜੂਗਾ। ਦਾਲ ਬਣੀ ਪਈ, ਕੋਈ ਟੈਨਸ਼ਨ ਨਹੀਂ। ਦਾਲ ਸਬਜ਼ੀ ਮੈਂ ਬਣਾ ਕੇ ਆਉਂਦੀ ਹਾਂ, ਫਿਰ ਮੈਨੂੰ ਟੈਨਸ਼ਨ ਨਹੀਂ ਹੈਗੀ ਵਾਕ ਕਰਕੇ ਵੀ ਅੰਦਰ ਜਾ ਕੇ ਮੈਂ ਕੁਛ ਕੁਕਿੰਗ ਦਾ ਕੰਮ ਵੀ ਕਰਨਾ, ਆਟਾ ਗੁੰਨਣਾ ਹੁੰਦਾ ਬਸ।
ਇਹ ਹੈਗਾ ਮੇਰਾ ਅੱਜ ਦਾ ਡਿਨਰ, ਸੈਲਡ ਅਤੇ ਮੋਠਾਂ ਦੀ ਦਾਲ। ਅਤੇ ਘਿਓ ਮੈਂ ਜ਼ਰੂਰ ਖਾਂਦੀ ਖਾਂਦੀ ਹਾਂ। ਮੈਂ ਘਿਓ ਬਿਨਾਂ ਦਾਲ ਸਬਜ਼ੀ ਮੈਂ ਖਾਂਦੀ ਨਹੀਂ, ਚਾਹੇ ਮੈਂ ਇੱਕ ਚਮਚਾ ਪਾ ਲਾਂ, ਕਦੇ ਕਦੇ ਦੋ ਚਮਚੇ ਵੀ ਪਾ ਲੈਂਦੀ ਹਾਂ, ਪਰ ਘਿਓ ਮੈਂ ਜ਼ਰੂਰ ਖਾਣਾ ਹੀ ਖਾਣਾ। ਘਿਓ ਖਾਣਾ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਜ਼ਿਆਦਾ ਨਹੀਂ ਖਾਣਾ, ਥੋੜ੍ਹਾ ਖਾ ਲਓ, ਪਰ ਘਿਓ ਬਿਲਕੁਲ ਬੰਦ ਨਹੀਂ ਕਰਨਾ ਚਾਹੀਦਾ। ਅਤੇ ਨਾਲ ਅੱਜ ਮੈਂ ਸੈਲਡ ਲੈ ਰਹੀ ਹਾਂ। ਟਮਾਟਰ ਹੈ ਨਹੀਂ ਸੀ, ਟਮਾਟਰ ਮੈਨੂੰ ਆਹ ਸੀਜ਼ਨ 'ਚ ਵਧੀਆ ਲੱਗਦਾ, ਪਰ ਟਮਾਟਰ ਖਤਮ ਹੋਏ ਹੋਏ ਨੇ। ਅਤੇ ਹੁਣ ਮੈਂ ਕਰਦੀ ਹਾਂ ਆਪਣਾ ਡਿਨਰ। ਹੁਣ ਦਵਿੰਦਰ ਆਏ ਸੀ ਬਾਜ਼ਾਰੋਂ ਲੈ ਕੇ ਸਬਜ਼ੀਆਂ ਫਰੂਟ। ਮੈਨੂੰ ਕਹਿੰਦੇ ਸੰਭਾਲ ਲਓ ਭਾਈ ਸਬਜ਼ੀਆਂ ਫਰੂਟ, ਅਤੇ ਮੈਂ ਕਿਹਾ ਚਲ ਲਿਫਾਫਿਆਂ 'ਚ ਕੱਢਦੇ। ਹਾਲੇ ਉਹਨਾਂ ਨੇ ਖਾਣਾ ਖਾਣਾ ਸੀਗਾ, ਉਹ ਆਪਦੇ ਹੱਥ ਮੂੰਹ ਧੋ ਰਹੇ ਸੀ। ਮੈਂ ਕਿਹਾ ਚਲ ਮੈਂ ਇੰਨੇ ਆਹ ਕਰ ਲਾਂ, ਸਬਜ਼ੀਆਂ ਵਗੈਰਾ ਮੈਂ ਕੱਢ ਕੇ ਵਾਸ਼ ਕਰਕੇ ਰੱਖਦਾ। ਫਰੂਟ ਨੇ, ਸਬਜ਼ੀਆਂ ਨੇ, ਅਤੇ ਖਤਮ ਹੋਏ ਪਏ ਸੀ। ਫਿਰ ਜਦੋਂ ਅੱਜ ਦਵਿੰਦਰ ਨੇ ਇਕੱਠੇ ਹੀ ਲਿਆਂਦੇ ਅਤੇ ਇਹਨਾਂ ਨੂੰ ਮੈਂ ਸੰਭਾਲਦੀ ਹਾਂ। ਉਸ ਤੋਂ ਬਾਅਦ ਬਣਾਉਂਗੀ ਦਵਿੰਦਰ ਦਾ ਫੁਲਕਾ। ਇਹਨਾਂ ਨੂੰ ਵਾਸ਼ ਕਰਕੇ ਰੱਖਦਾ।
ਔਰੰਜਿਸ ਹੁਣ ਆ ਗਏ, ਕਿੰਨੂ ਤਾਂ ਖਤਮ ਹੋ ਗਏ ਆ, ਇਹਨਾਂ ਦਾ ਟਾਈਮ ਹੋਣਾ, ਕਿੰਨੂ ਨਹੀਂ ਆਉਂਦਾ। ਖੀਰੇ, ਸ਼ਿਮਲਾ ਮਿਰਚ,
ਪਲੱਗ ਵਾਲਾ ਲਾਉਣਾ ਮੈਂ ਹਿੱਟ, ਫਿਰ ਬਾਰੀ ਬਾਰੀ ਆ ਜਾਣਾ।
ਟਮਾਟਰ ਬੜੇ ਵੱਡੇ ਵੱਡੇ ਨੇ।
ਪੇਠਾ, ਬ੍ਰੈਡ, ਬਰਾਊਨ ਬ੍ਰੈਡ ਆ ਲਿਆਂਦੀ। ਗੁੱਡ ਨਾਈਟ ਇਹ ਕਿਵੇਂ ਲੱਗੂਗੀ?
ਆ ਇਹ ਆ।
ਆਹ ਕਿਵੇਂ ਲੱਗੂ ਕਛੂਆ ਜਿਹਾ?
ਨਹੀਂ ਨਹੀਂ, ਆ ਲਿਆਂਦੀ ਆ। ਮੈਂ ਤਾਂ ਕੱਲੀ ਇੰਕ ਲਿਆ ਹੈ, ਉਹ ਤਾਂ ਹੈ ਨਹੀਂ।
ਅੱਛਾ ਹਾਂ, ਦੂਜਾ ਇਹਦਾ ਪਲੱਗ ਵਾਲਾ ਸਿਸਟਮ
ਦੇਖੋ ਹੈਗਾ ਲਿਫਾਫੇ 'ਚ।
ਨਾ। ਆਹ ਤਾਂ ਰੀਫਿਲ ਪੈਕ ਆ।
ਉਹੀ ਤਾਂ।
ਆ ਵੀ ਦੇਤੀ, ਦੋ ਤਰ੍ਹਾਂ ਦੀ ਲੈ ਕੇ ਆਏ ਨੇ ਵੀ ਆ ਕਛੂਆ ਵੀ ਲਾ ਲਓ।
ਉਹ ਕੱਲੀ ਬੋਤਲ ਲਿਆਏ ਬਾਪੂ ਤੁਸੀਂ। ਉਹ ਤਾਂ ਡੱਬੇ 'ਚ ਮਿਲਦੀ ਹੁੰਦੀ ਆ ਨਾ ਇੱਕ ਗੋਲ ਜਿਹੀ 'ਚ, ਉਹ ਨਹੀਂ ਹੈਗੀ ਡੱਬੇ, ਤੁਸੀਂ ਕੱਲੀ ਬੋਤਲ ਲਿਆਏ।
ਆਹ ਲਾ ਲਾ ਗੁਰਪ੍ਰਸਾਦ, ਕਛੂਆ ਇਹਦੇ ਵਿੱਚ ਸਟੈਂਡ ਦਿੱਤਾ ਹੋਇਆ ਨਾਲ।
ਇਹ ਗਰਾਊਂਡ ਹੀ ਲੈ ਕੇ ਆਇਓ, ਰੁਕੋ।
ਅੱਛਾ।
ਨਹੀਂ, ਇਹਦੇ ਲਈ ਉਹ ਚਾਹੀਦੀ ਆ, ਉਹ ਤਾਂ ਨਹੀਂ ਹੈਗੀ ਨਾ।
ਹਾਂ, ਉਹ ਨਹੀਂ ਹੈਗਾ ਪਲੱਗ ਜਿਹੜਾ, ਉਹ ਤਾਂ ਆਪਣਾ ਬਹੁਤ ਪੁਰਾਣੇ ਸੀ, ਖਰਾਬ ਹੋ ਗਏ।
ਹੂੰ, ਚਲ ਫਿਰ।